ਹੜ੍ਹਾਂ ਦੇ ਕਾਰਨ ਪੰਜਾਬ ਦੇ ਵੱਡੇ ਹਿੱਸੇ ਦੇ ਵਿੱਚ ਭਾਰੀ ਤਬਾਹੀ ਮਚੀ ਹੈ। ਉੱਤੇ ਦੁੱਖ ਪ੍ਰਗਟ ਕਰਦਿਆਂ ਹਲਕਾ ਡੇਰਾ ਬੱਸੀ ਦੇ ਸੀਨੀਅਰ ਭਾਜਪਾ ਆਗੂ ਤੇ ਸਮਾਜ ਸੇਵੀ ਗੁਰਦਰਸ਼ਨ ਸਿੰਘ ਸੈਣੀ ਵੱਲੋਂ ਆਪਣੇ ਲੋਕਾਂ ਦੇ ਨਾਲ ਖੜਨ ਦਾ ਪ੍ਰਣ ਕੀਤਾ ਗਿਆ। ਕੁਦਰਤੀ ਕਹਿਰ ਕਾਰਨ ਵਾਪਰ ਰਹੀ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਨੇ ਆਪਣੀ ਕਿਰਤ ਕਮਾਈ ਦੇ ਵਿੱਚੋਂ ਹੜ੍ਹ ਪ੍ਰਭਾਵਿਤ ਲੋਕਾਂ ਨੂੰ ਲੋੜੀਂਦੀ ਰਾਹਤ ਸਮੱਗਰੀ, ਜਿਹੜਾ ਕਿ ਡੇਰਾ ਬੱਸੀ ਤੋਂ ਤੀਜਾ ਟਰੱਕ ਰਵਾਨਾ ਕੀਤਾ ਗਿਆ। ਜ਼ਰੂਰਤਮੰਦ ਸਮਾਨ, ਫਰੂਟੀਆਂ ਤੇ ਪੀਣ ਵਾਲੇ ਪਾਣੀ ਦੀਆਂ ਬੋਤਲਾਂ ਭੇਜੀਆਂ ਗਈਆਂ। ਰਾਹਤ ਸਮੱਗਰੀ ਦਾ ਟਰੱਕ ਰਵਾਨਾ ਕਰਨ ਸਮੇਂ ਸ਼੍ਰੀ ਸੈਣੀ ਨੇ ਕਿਹਾ ਹੈ ਕਿ ਸੈਂਕੜੇ ਪਿੰਡ ਪਾਣੀ ਦੇ ਵਿੱਚ ਡੁੱਬ ਗਏ ਨੇ ਤੇ ਪ੍ਰਭਾਵਿਤ ਇਲਾਕੇ ਨੇ ਲੋਕਾਂ ਦੀ ਮਦਦ ਦੇ ਲਈ ਉਹਨਾਂ ਵੱਲੋਂ ਫਿਰੋਜ਼ਪੁਰ ਦੇ ਇਸ ਜਿਹੜਾ ਕਿ ਸੰਕਟ ਦੀ ਘੜੀ ਦੇ ਵਿੱਚ ਇਹ ਰਾਹਤ ਸਮੱਗਰੀ ਭੇਜੀ ਗਈ ਹੈ ਅਤੇ ਉਹ ਪੰਜਾਬ ਦੇ ਨਾਲ ਖੜੇ ਨੇ, ਹਰ ਮਦਦ ਜਿਹੜੀ ਹੈ ਸੰਭਵ ਕਰਨ ਦਾ ਭਰੋਸਾ ਵੀ ਦਿਵਾਇਆ।
ਦੇਖੋ, ਮੈਨੂੰ ਬੜੇ ਦੁਖੀ ਮਨ ਨਾਲ ਇਹ ਕਹਿਣਾ ਪੈ ਰਿਹਾ ਕਿ ਪੰਜਾਬ ਦੇ ਜੋ ਹਾਲਾਤ ਨੇ ਤੇ ਲੋਕਾਂ ਦੇ ਜੋ ਹਾਲਾਤ ਨੇ, ਉਹ ਬੜੇ ਵੱਧ ਤੋਂ ਵੱਧ ਬਦਤਰ ਹੋ ਚੁੱਕੇ ਨੇ ਉੱਥੇ। ਉਹਨਾਂ ਵਾਸਤੇ ਅਸੀਂ ਤਾਂ ਆਹੀ ਕੁਝ ਕਰ ਸਕਦੇ ਹਾਂ ਜੋ ਸਾਡੇ ਕੋਲ ਮਹਾਰਾਜ ਨੇ ਸ਼ਕਤੀ ਬਖਸ਼ੀ ਥੋੜ੍ਹੀ ਬਹੁਤ, ਉਹਦੇ ਮੁਤਾਬਕ ਜੋ ਅਸੀਂ ਸਮਾਨ ਭੇਜ ਰਹੇ ਹਾਂ। ਪਹਿਲੇ ਹੀ ਮੈਂ ਦੋ ਦੋ ਗੱਡੀਆਂ ਭੇਜ ਚੁੱਕਿਆ, ਕਿ ਜੰਮੂ ਤੋਂ ਭੇਜੀ ਸੀ, ਇੱਕ ਇੱਥੋਂ ਭੇਜੀ ਸੀ, ਆਹ ਤੀਜੀ ਗੱਡੀ ਭੇਜ ਰਹੇ ਹਾਂ। ਇਹਦੇ 'ਚ ਅਸੀਂ ਜੂਸ ਭੇਜ ਰਹੇ ਹਾਂ ਅਤੇ ਪਾਣੀ ਭੇਜ ਰਹੇ ਹਾਂ, ਕਿਉਂਕਿ ਪਾਣੀ ਦੀ ਬੜੀ ਕਿੱਲਤ ਉੱਥੇ ਪਾਣੀ ਦਾ ਇੰਤਜ਼ਾਮ ਹੈ ਨਹੀਂ ਅਤੇ ਪੀਣ ਨੂੰ ਵੀ ਲੋਕਾਂ ਨੂੰ ਬੜਾ ਬੜੀ ਦਿੱਕਤ ਆ ਰਹੀ ਹੈ। ਅਤੇ ਹੋਰ ਰਾਸ਼ਨ ਪਿੱਛੇ ਭੇਜਿਆ ਸੀਗਾ, ਹੁਣ ਹੁਣ ਜੋ ਡਿਮਾਂਡ ਹੋਰ ਆਏਗੀ ਆਪਾਂ ਹੋਰ ਭੇਜਣ ਦੀ ਕੋਸ਼ਿਸ਼ ਕਰਾਂਗੇ। ਅਤੇ ਸਾਡੇ ਵੱਲੋਂ ਜਿੰਨੀ ਪਰਮਾਤਮਾ ਸਾਨੂੰ ਸ਼ਕਤੀ ਦੇਗਾ, ਸਾਡੀ ਟੀਮ ਨੂੰ ਸ਼ਕਤੀ ਦੇਗਾ, ਉਸ ਹਿਸਾਬ ਨਾਲ ਅਸੀਂ ਕੰਮ ਕਰਦੇ ਰਹਾਂਗੇ ਜਦ ਤੱਕ ਲੋਕਾਂ ਦੀ ਰਾਹਤ ਵੱਧ ਤੋਂ ਵੱਧ ਰਾਹਤ ਮਿਲ ਸਕੇ। ਅਸੀਂ ਤਾਂ ਇਹੀ ਕਰ ਸਕਦੇ ਹਾਂ। ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਨੂੰ ਠੀਕ ਠਾਕ ਜੀਵਨ ਦੇਵੇ, ਸਾਰੇ ਸੁਖੀ ਰਹਿਣ। ਅਸੀਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਇਹ ਗੱਡੀ ਕਿੱਥੇ ਭੇਜੀ ਜਾ ਰਹੀ ਹੈ?
ਆਹ ਗੱਡੀ ਫਰੀਦਕੋਟ ਭੇਜੀ ਜਾ ਰਹੀ।
ਹੋਰ ਅ, ਹਰਿਆਣਾ ਦੇ ਮੁੱਖ ਮੰਤਰੀ ਨੇ ਪੰਜਾਬ ਵਾਸਤੇ ਹੋਰ ਜੰਮੂ ਵਾਸਤੇ ਪੰਜ ਪੰਜ ਕਰੋੜ ਰੁਪਏ ਦਿੱਤੇ, ਇਸ ਬਾਰੇ ਕੀ ਕਹਿਣਾ ਚਾਹੁੰਦੇ?
ਉਹਨਾਂ ਨੇ ਜੋ ਪਹਿਲ ਕੀਤੀ, ਬਹੁਤ ਅੱਛੀ ਪਹਿਲ ਕੀਤੀ ਹੈ। ਪੰਜ ਕਰੋੜ ਤਾਂ ਉਹਨਾਂ ਨੂੰ ਹੁਣ ਹੋਰ ਰਿਕੁਐਸਟ ਕਰਾਂਗੇ, ਹੋਰ ਵੀ ਦੇਣ ਸਾਨੂੰ ਪੈਸੇ ਇੱਥੇ। ਮੈਨੂੰ ਸਾਨੂੰ ਉਮੀਦ, ਪੂਰੀ ਉਮੀਦ ਹੈ ਸਾਨੂੰ ਹੋਰ ਪੈਸੇ ਵੀ ਦੇਣਗੇ ਤੇ ਸਾਤੋਂ।